ਕਲਕੱਤਾ ਦੀ ਵੀਰੇ ਇੱਕ ਕੁੜੀ ਦੇ ਨਾਲ ਨਾ ਬਲਾਤਕਾਰ ਹੋਇਆ ਤੇ ਉਹ ਮਤਲਬ ਕਿ ਇੱਕ ਡਾਕਟਰ ਸੀਗੀ ਤੇ ਜਦੋਂ ਉਹ ਆ ਕੇ ਮਤਲਬ ਕਿ ਸੌਂ ਗਈ ਤੇ ਆਪ- ਆਪਣੀ ਡਿਊਟੀ ਤੋਂ ਆ ਕੇ ਸੌਂ ਗਈ ਤੇ ਮਤਲਬ ਕਿ ਉਹਨੇ ਕੈਮਰੇ 'ਚ ਦੇਖਿਆ ਬੰਦੇ ਨੇ ਕਿ ਉਹ ਮਤਲਬ ਕੁੜੀ ਬੇਹੋਸ਼ ਹੋ ਗਈ, ਇੱਕ ਤਰ੍ਹਾਂ ਦਾ ਪੈ ਗਈ ਆ ਕੇ, ਤੇ ਉਹ ਬੰਦਾ ਕੈਮਰੇ 'ਚ ਦੇਖ ਕੇ ਉਹਨੇ ਆ ਸੋਚ ਲਿਆ ਕਿ ਚੱਲ ਮੈਂ ਇਹਨਾਂ 'ਚ ਬਲਾਤਕਾਰ ਕਰਦਾ, ਤੇ ਉਹ ਬਲਾਤਕਾਰ ਕਰਨ ਦੀ ਨੀਤੀ ਨਾਲ ਉਹਦੇ ਕੋਲ ਆ ਗਿਆ ਤੇ ਉਹਨੇ ਆ ਕੇ ਉਹ ਕੁੜੀ ਨਾਲ ਧੱਕਾ ਕੀਤਾ ਤੇ ਬਲਾਤਕਾਰ ਕੀਤਾ। ਉਹ ਇੱਕ ਡਾਕਟਰ ਵੀ ਸੀਗੀ ਤੇ ਉਹਦੇ ਨਾਲ ਬਹੁਤ ਜ਼ਿਆਦਾ ਮਾੜਾ ਹੋਇਆ, ਉਹਦੇ ਕਰਕੇ ਆਪਾਂ ਇਹ ਰੋਸ ਕੀਤਾ ਗਾ ਜਗਰਾਉਂ ਵਿੱਚ। ਨਹੀਂ ਵੀਰੇ, ਸਾਡੀ ਕੋਈ ਯੂਨੀਅਨ ਨਹੀਂ, ਅਸੀਂ ਸਾਰੇ ਭਾਈਚਾਰੇ ਦੇ ਇਕੱਠੇ ਹੋ ਕੇ ਲੋਕ ਆਏ ਆ ਕਿ ਹਾਂ, ਕੁੜੀ ਨੂੰ ਇਨਸਾਫ ਮਿਲਣਾ ਚਾਹੀਦਾ। ਕੋਈ ਕੁੜੀ ਕਿੱਥੋਂ ਦੀ ਵੀ ਆ, ਉਹ ਮੈਟਰ ਨਹੀਂ ਕਰਦਾ, ਮੈਟਰ ਕਰਦਾ ਕਿ ਉਹ ਕੁੜੀ ਨਾਲ ਗਲਤ ਹੋਇਆ, ਆਪਾਂ ਉਹਦੇ ਖਿਲਾਫ ਬੋਲੇ ਆ।
ਵੀਰੇ, ਮੇਰਾ ਨਾਮ ਗੁਰਵਿੰਦਰ ਸਿੰਘ ਆ ਤੇ ਮੈਂ ਜਗਰਾਉਂ ਤੋਂ ਰਹਿਣ ਵਾਲਾ। ਅੱਜ ਦਾ ਜੋ ਅਸੀਂ ਇਹ ਕੈਂਡਲ ਮਾਰਚ ਕਰ ਰਹੇ ਹਾਂ, ਰੋਸ ਮਾਰਚ ਕਰ ਰਹੇ ਹਾਂ, ਇਹ ਉਸ ਲਈ ਆ, ਕਲਕੱਤਾ ਦੇ ਵਿੱਚ ਇੱਕ ਲੜਕੀ ਦਾ ਜਿਹਦਾ ਨਾਮ ਮਮਤਾ ਦੇਬੋਨਾਥ ਸੀ, ਉਹਦਾ ਕੁਝ ਹਫ਼ਤੇ ਪਹਿਲਾਂ ਬਲਾਤਕਾਰ ਹੋਇਆ ਉੱਥੇ, ਜਿਹੜੀ ਜਗ੍ਹਾ ਉਹ ਕਾਲਜ ਦੇ ਵਿੱਚ ਪੜ੍ਹਦੀ ਸੀ, ਜਿੱਥੇ ਉਹ ਜੌਬ ਵੀ ਕਰਦੀ ਸੀ, ਉਸ ਜਗ੍ਹਾ ਉਹਦਾ ਬਲਾਤਕਾਰ ਹੋਇਆ। ਤੇ ਉਹਦਾ ਬਲਾਤਕਾਰ ਕਰਨ ਵਾਲਾ ਉਹਨਾਂ ਦੇ ਆਫਿਸ ਦਾ ਹੀ ਇੱਕ EMPLOYEE ਸੀਗਾ, ਇੱਕ ਸਿਕਿਉਰਿਟੀ ਗਾਰਡ ਸੀ, ਜਿਹੜਾ ਕਿ ਉਹ 'ਤੇ ਨਜ਼ਰ ਰੱਖਦਾ ਸੀ ਕਾਫੀ ਸਮੇਂ ਤੋਂ ਤੇ ਉਹਦੀ ਬਹੁਤ ਹੀ ਬੁਰੀ ਨਜ਼ਰ ਸੀ ਉਸ ਲੜਕੀ ਤੇ। ਤੇ ਜਦੋਂ ਇੱਕ ਦਿਨ ਉਸਨੇ ਉਸਦੀ ਨਾਈਟ ਸ਼ਿਫਟ ਸੀ, ਦੋ ਸ਼ਿਫਟਾਂ ਉਹਦੀਆਂ ਇਕੱਠੀਆਂ ਸੀ, ਡੇ ਨਾਈਟ, ਤੇ ਨਾਈਟ ਸ਼ਿਫਟ ਦੇ ਵਿੱਚ ਉਸ ਲੜਕੀ ਨਾਲ ਇਦਾਂ ਹੋਇਆ ਕਿ ਜਦੋਂ ਉਹ ਥੱਕ ਕੇ ਹੰਭ ਕੇ ਆਪਦੇ ਮਤਲਬ ਕਿ ਥੋੜਾ ਰੈਸਟ ਲਈ ਗਈ, ਤਾਂ ਉਹਨੇ ਦੇਖਿਆ ਕਿ ਹੁਣ ਇਹ ਮਤਲਬ ਕਿ ਬਿਲਕੁਲ ਬੇ ਇੱਕ ਤਰ੍ਹਾਂ ਦੀ ਬੇਹੋਸ਼ ਪਈ ਆ, ਵੀ ਮੈਂ ਇਹਦੇ ਨਾਲ ਜਾ ਕੇ ਆਪਦਾ ਸੰਬੰਧ ਬਣਾਵਾਂ। ਉਹਨੇ ਗਲਤ ਤਰੀਕੇ ਨਾਲ ਉਹਦੇ ਨਾਲ ਸੰਬੰਧ ਬਣਾਏ ਤੇ ਰਿਪੋਰਟ ਦੱਸਦੀ ਆ ਕਿ ਉਹਦੇ ਨਾਲ ਜਿਹੜੀ ਰਿਪੋਰਟ ਆਈ ਆ ਉਹਦੀ ਪੋਸਟਮਾਰਟਮ ਰਿਪੋਰਟ ਦੇ ਵਿੱਚ ਇਹ ਪਤਾ ਲੱਗਿਆ ਕਿ ਉਹਦੀ ਬਾਡੀ ਦੇ ਵਿੱਚੋਂ ਇੱਕ ਸੌ ਇਕਵੰਜਾ ਸਪਰਮ ਦੇ ਨਿਕਲੇ ਨੇ। ਤੇ ਤੁਸੀਂ ਇਹ ਤੋਂ ਅੰਦਾਜ਼ਾ ਲਾ ਸਕਦੇ ਹੋ ਕਿ ਕਿੰਨੇ ਲੋਕਾਂ ਨੇ ਉਹਦੇ ਨਾਲ ਬਲਾਤਕਾਰ ਕੀਤਾ, ਉਹ ਕਿਸ ਹੱਦ ਤੱਕ ਉਹਦੇ ਨਾਲ ਦਰਿੰਦਗੀ ਕੀਤੀ ਹੋਊਗੀ। ਤੇ ਉਸ ਨੂੰ ਲੈ ਕੇ ਅੱਜ ਅਸੀਂ ਉਸ ਲੜਕੀ ਲਈ ਰੋਸ ਕਰ ਰਹੇ ਹਾਂ ਕਿ ਅਸੀਂ ਜਿੰਨਾ ਸਾਡੇ ਤੋਂ ਹੋ ਸਕਦਾ ਸੀ ਉਹ ਚੀਜ਼ ਕਰ ਰਹੇ ਹਾਂ। ਅਸੀਂ ਸਾਡੇ ਨਾਲ ਜਿੰਨਾ ਵੀ ਯੂਥ ਹੈ ਇਹ ਖੜਾ ਹੋਇਆ, ਇਹ ਸਭ ਉਹ ਲੜਕੀ ਦੇ ਨਾਲ ਆ, ਉਹਦੇ ਪੇਰੈਂਟਸ ਦੇ ਨਾਲ ਆ ਕਿ ਉਹਨੂੰ ਜਲਦ ਤੋਂ ਜਲਦ ਜਸਟਿਸ ਮਿਲੇ। ਤੇ ਸਰਕਾਰ ਦੇ ਅੱਗੇ ਬੇਨਤੀ ਵੀ ਆ ਤੇ ਸਰਕਾਰ ਦੇ ਅੱਗੇ ਅਪੀਲ ਵੀ ਆ ਕਿ ਜਲਦ ਤੋਂ ਜਲਦ ਪ੍ਰਸ਼ਾਸਨ ਇਸ ਦੇ ਲਈ ਕੁਝ ਕਰੇ, ਕਿਉਂਕਿ ਅਸੀਂ ਆਏ ਦਿਨ ਦੇਖ ਰਹੇ ਹਾਂ ਕਿ ਇਸ ਤਰ੍ਹਾਂ ਦੇ ਕ੍ਰਾਈਮ ਵੱਧਦੇ ਜਾ ਰਹੇ ਨੇ। ਛੋਟੇ ਬੱਚਿਆਂ ਤੋਂ ਲੈ ਕੇ ਵੱਡੀ ਉਮਰ ਦੀਆਂ ਔਰਤਾਂ ਤੱਕ ਕੋਈ ਵੀ ਸੇਫ ਨਹੀਂ ਆ। ਤੇ ਜਦ ਕਿ ਅਸੀਂ ਚਾਹੁੰਦੇ ਹਾਂ ਕਿ ਸਾਡੀਆਂ ਧੀਆਂ ਭੈਣਾਂ ਘਰ ਵਿੱਚ ਜਾਂ ਬਾਹਰ ਜਾਂਦੇ ਹੋਏ ਸੇਫ ਰਹਿਣ, ਤਾਂ ਪ੍ਰਸ਼ਾਸਨ ਨੂੰ ਇਸ ਦੇ ਲਈ ਸਖਤ ਕਦਮ ਉਠਾਉਣੇ ਚਾਹੀਦੇ ਹਨ। Thank you.
ਜੀ, ਕਮਲ ਸਿੱਧੂ।
ਵੀ ਜਿਹੜਾ ਅੱਜ ਤੁਸੀਂ ਕੈਂਡਲ ਮਾਰਚ ਕੱਢਿਆ, ਇਹਦੇ ਬਾਰੇ ਕੋਈ ਜਾਣਕਾਰੀ ਦਿਓ।
ਅੱਜ ਅੱਜ ਅਸੀਂ ਕੈਂਡਲ ਮਾਰਚ ਕੱਢ ਰਹੇ ਹਾਂ ਜੀ। ਇੱਕ ਲੜਕੀ ਦਾ ਰੇਪ ਹੋਇਆ ਆ, ਉਹ ਸਾਡੀ ਹੀ ਧੀ ਸੀ, ਸਾਡੀ ਹੀ ਭੈਣ ਸੀ ਤੇ ਉਹਦਾ ਰੇਪ ਹੋਇਆ, ਗੈਂਗ ਰੇਪ ਹੋਇਆ ਆ। ਉਹ ਇੱਕ ਡਾਕਟਰ ਸੀ, ਕਿਉਂਕਿ ਅਸੀਂ ਅਕਸਰ ਡਾਕਟਰਸ ਦੇ ਕੋਲ ਜਾਂਦੇ ਆ ਆਪਣੇ ਹੀ ਟ੍ਰੀਟਮੈਂਟ ਦੇ ਲਈ।
ਆਪਣੀ ਸੇਫਟੀ ਲਈ, ਤਾਂ ਕਿ ਅਸੀਂ ਆਪਣੇ ਆਪ ਨੂੰ ਸੇਫ ਕਰ ਸਕੀਏ, ਆਪਣੇ ਆਪ ਨੂੰ ਬਿਮਾਰ ਤੋਂ ਬਿਮਾਰ ਜੇ ਹਾਂ ਅਸੀਂ ਆਪਣੇ ਆਪ ਨੂੰ ਠੀਕ ਕਰ ਸਕੀਏ। ਲੇਕਿਨ ਜੇ ਅਸੀਂ ਹਸਪੀਟਲਾਂ ਦੇ ਵਿੱਚ ਨਹੀਂ ਸੇਫ ਆ, ਅਸੀਂ ਸਕੂਲਾਂ ਦੇ ਵਿੱਚ ਨਹੀਂ ਸੇਫ ਆ, ਜਾਂ ਅਸੀਂ ਸਰਕਾਰੀ ਅਦਾਰਿਆਂ ਵਿੱਚ ਨਹੀਂ ਸੇਫ ਆ, ਤੇ ਅਸੀਂ ਕਿੱਥੇ ਸੇਫ ਆ, ਹੈ ਨਾ? ਹੋ ਸਕਦਾ ਆ ਕਿ ਅੱਜ ਤੋਂ ਬਾਰਾਂ ਸਾਲ ਪਹਿਲਾਂ ਜਿਹੜਾ ਨਿਰ ਨਿਰਭਇਆ ਨਾਲ ਹੋਇਆ ਸੀ, ਠੀਕ ਹੈ, ਉਸ ਟਾਈਮ ਬਹੁਤ ਲੋਕ ਕਹਿੰਦੇ ਸੀਗੇ ਕਿ ਨਿਰਭਇਆ ਜਿਹੜੀ ਸੀਗੀ ਉਹ ਰਾਤ ਨੂੰ ਨਿਕਲੀ ਸੀ, ਨਿਰਭਇਆ ਦੇ ਕੱਪੜੇ ਨਹੀਂ ਸਹੀ ਸੀ ਜਾਂ ਨਿਰਭਇਆ ਕਰੈਕਟਰ ਦੀ ਸਹੀ ਨਹੀਂ ਸੀ। ਲੇਕਿਨ ਇਸ ਲੜਕੀ ਬਾਰੇ ਤਾਂ ਮੇਰਾ ਖਿਆਲ ਸ਼ਾਇਦ ਕੋਈ ਵੀ ਨਹੀਂ ਕਹਿ ਸਕਦਾ, ਕਿਉਂਕਿ ਉਹ ਇੱਕ ਇੱਕ ਸੋਸ਼ਲ ਵਰਕ ਕਰ ਰਹੀ ਸੀ। ਕਿਉਂਕਿ ਡਾਕਟਰ ਨੂੰ ਅਸੀਂ ਇਸ ਧਰਤੀ ਦੇ ਉੱਤੇ ਜਿੰਨੇ ਵੀ ਲੋਕ ਆ, ਡਾਕਟਰ ਨੂੰ ਦੂਜਾ ਰੱਬ ਕਹਿੰਦੇ ਆ, ਕਿਉਂਕਿ ਡਾਕਟਰ ਜੀਵਨ ਦੇਣ ਵਾਲਾ ਆ। ਤੇ ਲੇਕਿਨ ਉਹਨੇ ਜੀਵਨ ਦੇਣ ਦੇ ਬਦਲੇ ਵਿੱਚ, ਆਪਣੀ ਸੋਸ਼ਲ ਵਰਕ ਕਰਨ ਦੇ ਬਦਲੇ ਵਿੱਚ ਕੀ ਕੀਤਾ?
ਸਰ ਜੇ
ਆਪਣੀ ਇੱਜ਼ਤ ਗਵਾ ਲਈ। ਸੋ ਇਸ ਤੋਂ ਜ਼ਿਆਦਾ ਸ਼ਰਮਨਾਕ ਸਮਾਜ ਦੇ ਵਿੱਚ ਕੁਝ ਵੀ ਨਹੀਂ ਹੋ ਸਕਦਾ।
ਸਰ, ਜਿਹੜਾ ਅੱਜ ਕੈਂਡਲ ਮਾਰਚ ਤੁਸੀਂ ਕੀਤਾ ਵਾ, ਇਹਦੇ ਬਾਅਦ ਚ ਤੁਸੀਂ ਹੋਰ ਵੱਡਾ ਸੰਘਰਸ਼ ਵਿੱਢੋਗੇ?
ਹਾਂਜੀ ਸਰ, ਅਸੀਂ ਅੱਜ ਬਿਲਕੁਲ ਸ਼ੁਰੂਆਤ ਕੀਤੀ ਆ ਕਿ ਅਸੀਂ ਉਸ ਭੈਣ ਦੇ ਲਈ ਕੁਝ ਕਰੀਏ, ਕਿਉਂਕਿ ਸਾਡੇ ਕੋਲ ਬਹੁਤ ਸਾਰੇ ਲੋਕ ਸਾਡੇ, ਤੁਸੀਂ ਦੇਖ ਸਕਦੇ ਹੋ ਕਿ ਅਸੀਂ ਇੱਕ ਚੌਂਕ ਦੇ ਵਿੱਚ ਖੜੇ ਆ, ਬਹੁਤ ਲੋਕ ਅਮੀਰ ਅਮੀਰ ਲੋਕ ਗੱਡੀਆਂ ਦੇ ਵਿੱਚੋਂ ਦੀ ਲੰਘ ਰਹੇ ਆ, ਬਹੁਤ ਮਹਿੰਗੀਆਂ ਮਹਿੰਗੀਆਂ ਕਾਰਾਂ ਦੇ ਵਿੱਚੋਂ ਲੰਘ ਰਹੇ, ਲੇਕਿਨ ਸ਼ਾਇਦ ਕਿਸੇ ਕੋਲ ਵੀ ਦੋ ਮਿੰਟ ਦਾ ਸਮਾਂ ਵੀ ਨਹੀਂ ਆ। ਸਿਆਣੇ ਕਹਿੰਦੇ ਆ ਕਿ ਜਦੋਂ ਆਪਣੇ ਤੇ ਪੈਂਦੀ ਆ ਨਾ, ਉਦੋਂ ਚੇਤੇ ਆਂਦਾ ਦਰਦ। ਜਦੋਂ ਸਾਡੀਆਂ ਖੁਦ ਦੀਆਂ ਧੀਆਂ ਭੈਣਾਂ ਨਾਲ ਇਹ ਗੱਲਾਂ ਹੋਣ ਲੱਗ ਪੈਣਗੀਆਂ, ਫਿਰ ਸ਼ਾਇਦ ਅਸੀਂ ਘਰਾਂ ਵਿੱਚੋਂ ਨਿਕਲਾਂਗੇ, ਫਿਰ ਸ਼ਾਇਦ ਅਸੀਂ ਗੱਡੀਆਂ ਰੋਕ ਕੇ ਖੜਾਂਗੇ। ਲੇਕਿਨ ਇਹ ਬਹੁਤ ਦੂਰ ਹੋਇਆ ਆ, ਠੀਕ ਹੈ, ਸ਼ਾਇਦ ਇਸ ਕਰਕੇ ਸਾਨੂੰ ਉਹਦਾ ਦਰਦ ਨਹੀਂ ਮਹਿਸੂਸ ਹੁੰਦਾ, ਲੇਕਿਨ ਸਾਨੂੰ ਉਸਦਾ ਦਰਦ ਮਹਿਸੂਸ ਹੋ ਰਿਹਾ ਆ ਕਿ ਉਸ ਦੇ ਨਾਲ ਬਹੁਤ ਗਲਤ ਹੋਇਆ ਆ, ਠੀਕ ਹੈ। ਇਹ ਗਲਤ ਅੱਗੇ ਨਹੀਂ ਹੋਣਾ ਚਾਹੀਦਾ, ਕਿਉਂਕਿ ਬਹੁਤ ਸਮੇਂ ਤੋਂ ਹੁੰਦਾ ਆਇਆ ਆ, ਬਹੁਤ ਸਰਕਾਰਾਂ ਨੇ ਵਾਅਦੇ ਕੀਤੇ ਆ ਕਿ ਇਹ ਕੁਝ ਨਹੀਂ ਹੋਏਗਾ, ਲੇਕਿਨ ਫਿਰ ਵੀ ਇਹ ਹੁੰਦਾ ਆਇਆ ਆ। ਸੋ ਮੈਂ ਰਿਕੁਐਸਟ ਕਰਦਾ ਆ ਸਰਕਾਰ ਦੇ ਅੱਗੇ, ਪ੍ਰਸ਼ਾਸਨ ਦੇ ਅੱਗੇ, ਚਾਹੇ ਉਹ ਪੰਜਾਬ ਸਰਕਾਰ ਆ, ਚਾਹੇ ਉਹ ਬੈਨਰਜੀ ਦੀ ਸਰਕਾਰ ਆ, ਚਾਹੇ ਉਹ ਕਲਕੱਤਾ ਦੀ ਸਰਕਾਰ ਆ, ਚਾਹੇ ਇੰਡੀਅਨ ਗਵਰਨਮੈਂਟ ਮੋਦੀ ਜੀ ਆ, ਮੈਂ ਇਹ ਰਿਕੁਐਸਟ ਕਰੂੰਗਾ ਕਿ ਲੜਕੀਆਂ ਦੀ ਸੇਫਟੀ ਜਿਹੜੀ ਆ ਬਹੁਤ ਜ਼ਿਆਦਾ ਜ਼ਰੂਰੀ ਆ, ਕਿਉਂਕਿ ਲੜਕੀਆਂ ਹੀ ਆ ਉਹ ਜਿਨ੍ਹਾਂ ਨੇ ਸਾਡੀ ਜਨਰੇਸ਼ਨਸ ਨੂੰ ਅੱਗੇ ਚਲਾਉਣਾ ਆ, ਠੀਕ ਹੈ। ਔਰ ਲੜਕੀਆਂ ਨੂੰ ਹੀ ਤੁਸੀਂ ਕੀ ਕਰ ਰਹੇ ਹੋ, ਗੈਂਗ ਰੇਪ ਦਾ ਸ਼ਿਕਾਰ ਹੋਈ ਹੈ ਲੜਕੀ, ਠੀਕ ਹੈ। ਇਸ ਲਈ ਅਸੀਂ ਬਹੁਤ ਦੁੱਖ ਦੇ ਵਿੱਚ ਆ ਇਸ ਚੀਜ਼ ਨੂੰ ਲੈ ਕੇ, ਤੇ ਅਸੀਂ ਚਾਹੁੰਦੇ ਆ ਕਿ ਨੈਕਸਟ ਟਾਈਮ ਜ਼ਰੂਰ ਇਸ ਚੀਜ਼ ਦਾ ਧਿਆਨ ਰੱਖਿਆ ਜਾਵੇ, ਕਿਸੇ ਦੀ ਵੀ ਧੀ, ਕਿਸੇ ਦੀ ਵੀ ਭੈਣ, ਕਿਸੇ ਦੀ ਵੀ ਮਾਂ ਨਾ ਇਹੋ ਜਿਹਾ ਨਾ ਹੋਵੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਮੈਂ ਜਗਰਾਉਂ ਤੋਂ ਪੂਨਮ ਗਰਗ, ਹੈਲਪਿੰਗ ਹੈਂਡ ਮੈਂਬਰ ਹਾਂ।
ਭੈਣੇ, ਜਿਹੜਾ ਅੱਜ ਕੈਂਡਲ ਮਾਰਚ ਕੀਤਾ, ਇਹਦੇ ਬਾਰੇ ਕੋਈ ਜਾਣਕਾਰੀ ਦਿਓ ਜੀ।
ਜਿਹੜੇ ਕੈਂਡਲ ਮਾਰਚ ਕੀਤਾ ਇਹ ਕਲਕੱਤਾ 'ਚ ਇਹ ਕੁੜੀ ਦਾ ਬਲਾਤਕਾਰ ਹੋਇਆ ਤੇ ਹੱਤਿਆ ਹੋਈ ਹੈ, ਇਹ ਬਹੁਤ ਜ਼ਿਆਦਾ ਮੰਦਭਾਗੀ ਘਟਨਾ ਹੋਈ ਹੈ ਸਾਡੇ ਲਈ।
ਕਿ ਸਾ- ਸਾਰੀਆਂ ਧੀਆਂ ਭੈਣਾਂ ਮਤਲਬ ਕਿ ਸੇਫ ਨਹੀਂ ਹੈ। ਅਸੀਂ ਕਿਤੇ ਵੀ ਕਿਤੇ ਵੀ ਜਾਣਾ ਹੁੰਦਾ, ਹਸਪੀਟਲ 'ਚ ਵੀ ਸੇਫ ਨਹੀਂ ਹੈ। ਹਸਪੀਟਲ ਦੇਖੋ ਤੁਸੀਂ, ਇੱਕ ਸ- ਮਤਲਬ ਕਿ ਅਸੀਂ ਕਿਸੇ ਦੀ ਰੱਖਿਆ ਕਰਦੇ ਹਾਂ ਉੱਥੇ ਜਾਨ ਮਾਲ ਦੀ, ਕਿਸੇ ਚੀਜ਼ ਦੀ ਵੀ, ਉਹ ਖੁਦ ਹੀ ਕੁੜੀ ਦਾ ਬਲਾਤਕਾਰ ਹੋ ਗਿਆ ਉੱਥੇ, ਮਾਰ ਦਿੱਤੀ। ਦੱਸੋ ਇਹ ਕਿੱਥੇ ਦਾ ਇਨਸਾਫ ਹੈ ਦੁਨੀਆ ਦੇ ਵਿੱਚ? ਅਸੀਂ ਇਸ ਲਈ ਸਾਰੇ ਇਕੱਠੇ ਹੋਏ ਹਾਂ, ਕੈਂਡਲ ਮਾਰਚ ਕਰਦੇ ਪਏ ਹਾਂ ਕਿ ਉਸ ਕੁੜੀ ਨੂੰ ਇਨਸਾਫ ਦਿੱਤਾ ਜਾਵੇ, ਉਸ ਕੁੜੀ ਨੂੰ ਸਾਨੂੰ ਵੀ ਇਨਸਾਫ ਦਿੱਤਾ ਜਾਵੇ। ਨਾਲ ਜਿਹੜੀਆਂ ਅਸੀਂ ਲੇਡੀਜ਼ ਹਾਂ ਜਾਂ ਜਿਹੜੀ ਕੁੜੀਆਂ ਘਰਾਂ ਤੋਂ ਬਾਹਰ ਹੈ, ਸਕੂਲਾਂ ਤੋਂ ਬਾਹਰ ਹੈ, ਕਹਿੰਦੇ ਅਸੀਂ ਆਜ਼ਾਦ ਹੋ ਗਏ ਹਾਂ। ਅਸੀਂ ਆਜ਼ਾਦ ਕਿੱਥੇ ਹੋ ਗਏ ਹਾਂ? ਕਿਤੇ ਆਜ਼ਾਦ ਨਹੀਂ ਹੋਏ ਅਸੀਂ ਤਾਂ ਬਿਲਕੁਲ ਵੀ। ਜਿਹੜੇ ਹੁਣ ਕਹਿੰਦੇ ਪਏ ਨੇ ਵੀ ਅਹ, ਨਹੀਂ, ਇਦਾਂ ਦਾ ਕੁਝ ਨਹੀਂ ਹੋਇਆ, ਕਤਲ ਹੋਇਆ, ਉਹਦਾ ਕੁਝ ਹੋਇਆ, ਪਰ ਹੋਇਆ ਤਾਂ ਬਲਾਤਕਾਰ ਹੀ ਹੈ ਨਾ। ਕਿੰਨੇ ਲੋਕਾਂ ਨੇ ਉਹਨਾਂ ਬਲਾਤਕਾਰ ਕੀਤਾ ਆ, ਕਿੰਨਾ ਉਹਨਾਂ 'ਚ ਸੀਮਨ ਪਾਇਆ ਗਿਆ। ਤੁਸੀਂ ਕਦੇ ਇਹ ਨਿਊਜ਼ ਪੜ੍ਹੋ ਤੇ ਕਿੰਨੀ ਸ਼ਰਮਨਾਕ ਇਹ ਖਬਰ ਹੈ। ਅਸੀਂ ਐਜੂਕੇਟਡ ਹੋ ਕੇ ਇੱਕ ਹਸਪੀਟਲ 'ਚ ਇਹ ਚੀਜ਼ ਹੋ ਰਹੀ ਹੈ। ਚਲੋ ਅਨਪੜ੍ਹਤਾ ਦੇ ਨਾਲ ਤਾਂ ਚਲੋ ਅਸੀਂ ਮੰਨਦੇ ਸੀ ਵੀ ਅਨਪੜ੍ਹਤਾ ਆ, ਬਟ ਇੱਕ ਐਜੂਕੇਸ਼ਨ ਦੇ ਵਿੱਚ ਇਹ ਚੀਜ਼ ਹੋ ਰਹੀ ਹੈ, ਅਸੀਂ ਤਾਂ ਸੋਚਿਆ ਵੀ ਨਹੀਂ ਸੀ ਕਦੇ ਇਸ ਤਰ੍ਹਾਂ ਦਾ ਹੋ ਜਾਏਗਾ। ਤੇ ਇਸ ਲਈ ਅਸੀਂ ਪਲੀਜ਼ ਸਾਰਿਆਂ ਨੂੰ ਗੁਜ਼ਾਰਿਸ਼ ਕਰਦੇ ਕਿ ਸਾਰੇ ਇਕੱਠੇ ਹੋਈਏ, ਆਪਾਂ ਇਕਜੁੱਟ ਹੋਈਏ, ਕਿਉਂਕਿ ਇਨਸਾਨੀਅਤ ਦੀ ਲੜਾਈ ਹੈ, ਨਾ ਤਾਂ ਸਿੱਖ ਦੀ ਲੜਾਈ ਹੈ, ਨਾ ਹਿੰਦੂ ਦੀ ਲੜਾਈ ਹੈ, ਸਿਰਫ ਇੱਕ ਇਨਸਾਨੀਅਤ ਦੀ ਲੜਾਈ ਹੈ। ਸਾਰੇ ਸੜਕਾਂ ਤੇ ਆਈਏ ਤੇ ਉਸ ਕੁੜੀ ਨੂੰ ਪਲੀਜ਼ ਇਨਸਾਫ ਦਿਵਾਈਏ। ਸਤਿ ਸ਼੍ਰੀ ਅਕਾਲ।